ਬੀਤੇ ਦਿਨ ludhiana ਦੀ ਜੇਲ੍ਹ ਦੇ ਵਿੱਚੋਂ ਤਲਾਸ਼ੀ ਲਈ ਗਈ ਔਰ ਇਸ ਦੌਰਾਨ 8 ਮੋਬਾਈਲ ਫੋਨ ਮਿਲੇ ਨੇ। ਜੀ ਹਾਂ, ludhiana ਜੇਲ੍ਹ ਸੁਪਰਡੈਂਟ ਪੱਖੋਂ 12 ਹਵਾਲਾਤੀਆਂ ਉੱਤੇ ਡਿਵੀਜ਼ਨ ਨੰਬਰ 7 ਦੇ ਵਿੱਚ ਮਾਮਲਾ ਦਰਜ ਕਰਵਾ ਦਿੱਤਾ ਗਿਆ। ludhiana ਪੁਲਿਸ ਦੇ ਵੱਲੋਂ ਮਾਮਲੇ ਦੀ FIR ਰਾਹੀਂ ਜਾਣਕਾਰੀ ਪੱਤਰਕਾਰਾਂ ਦੇ ਨਾਲ ਸਾਂਝੀ ਕੀਤੀ ਗਈ ਹੈ। ਵੱਡਾ ਸਵਾਲ ਪੁਲਿਸ ਤੇ ਉਦੋਂ ਖੜਾ ਹੁੰਦਾ ਹੈ ਕਿ ਜਦੋਂ 12 ਹਵਾਲਾਤੀਆਂ ਤੋਂ 8 ਮੋਬਾਈਲ ਫੋਨ ਬਰਾਮਦ ਹੁੰਦੇ ਨੇ। ਆਖਿਰਕਾਰ ਸਵਾਲ ਇਹ ਵੀ ਹੈ ਕਿ ਹਵਾਲਾਤ ਹੋਵੇ ਔਰ ਉੱਪਰੋਂ 8 ਮੋਬਾਈਲ ਉਹਨਾਂ ਦੇ ਕੋਲੋਂ ਫੜੇ ਜਾਣ ਤਾਂ ਪੁਲਿਸ ਕੀ ਕਰ ਰਹੀ ਹੈ? ਆਖਿਰਕਾਰ ਪੁਲਿਸ ਉਹਨਾਂ ਦੀ ਤਲਾਸ਼ੀ ਨਹੀਂ ਲੈ ਰਹੀ ਜਾਂ ਹਵਾਲਾਤ ਦੀ ਤਲਾਸ਼ੀ ਨਹੀਂ ਲੈ ਰਹੀ ਕਿ ਇੱਥੇ ਕੋਈ ਹੋਰ ਸਮਾਨ ਤਾਂ ਨਹੀਂ ਪਿਆ ਹੋਇਆ। ਹੁਣ ਚਾਰ ਹਵਾਲਾਤੀ ਜਿਹੜੇ ਨੇ ਅਣਪਛਾਤੇ, ਜਿਨ੍ਹਾਂ ਦੇ ਖਿਲਾਫ ਵੀ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ। ਹਾਲਾਂਕਿ ਉਹਨਾਂ ਦੇ ਕੋਲੋਂ ਬਰਾਮਦਗੀ ਨੂੰ ਲੈ ਕੇ ਅਜੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ, ਪਰ 12 ਹਵਾਲਾਤੀਆਂ ਤੇ 8 ਮੋਬਾਈਲ ਫੋਨਾਂ ਨੂੰ ਲੈ ਕੇ ਮਾਮਲਾ ਜਿਹੜਾ ਆ ਉਹ ਦਰਜ ਕਰ ਦਿੱਤਾ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।